ਹਾਂਜੀ ਗੁਰੂ ਪਿਆਰਿਓ, ਆਪ ਜੀ ਨੂੰ ਪਤਾ ਹੈ ਕਿ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਵਿਖੇ ਦਸੰਬਰ ਮਹੀਨੇ ਦੇ, ਜਨਵਰੀ ਦੇ, ਫਰਵਰੀ ਦੇ ਸਮਾਗਮ ਨਹੀਂ ਹੋ ਸਕੇ। ਕਾਰਨ ਵੀ ਆਪ ਜੀ ਨੂੰ ਪਤਾ ਹੈ। ਹੁਣ ਮਾਰਚ ਦਾ ਸਮਾਗਮ ਹੋ ਰਿਹਾ। 8 ਮਾਰਚ ਨੂੰ ਮੰਥਲੀ ਦੀਵਾਨ ਹੋਣਾ ਹੈ। ਦੀਵਾਨ ਭਾਵੇਂ 7 ਨੂੰ ਵੀ ਲੱਗੇਗਾ, ਉਹਦੇ 'ਚ ਆਉਣਾ ਚਾਹੋ ਆਓ, ਨਹੀਂ ਤੇ ਲਾਈਵ ਬੈਠ ਕੇ ਘਰਾਂ ਦੇ ਵਿੱਚ ਸੁਣੋ। 7 ਰਾਤ ਦਾ ਸਮਾਂ 6 ਤੋਂ 9 ਵਜੇ ਤੱਕ ਹੋਏਗਾ 7 ਦਾ। ਤੇ 8 ਤਾਰੀਖ ਨੂੰ ਜਿਹੜਾ ਪ੍ਰੋਗਰਾਮ ਹੋਣਾ ਹੈ, ਉਹਦਾ ਸਮਾਂ ਸ਼ਾਮ 7 ਤੋਂ ਲੈ ਕੇ 10, 10:30 ਵਜੇ ਤੱਕ ਹੋਏਗਾ। ਅੰਮ੍ਰਿਤ ਸੰਚਾਰ ਸ਼ਾਮ 5 ਵਜੇ ਹੋਏਗਾ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਉਹ ਵੀ ਦਰਸ਼ਨ ਦਿਓ, 5 ਵਜੇ ਤੱਕ ਆ ਜਿਓ 8 ਤਰੀਕ ਨੂੰ। ਤੇ ਦੀਵਾਨ ਮੰਥਲੀ 8 ਮਾਰਚ ਦਾ ਰਾਤ ਦਾ ਸਮਾਗਮ ਸ਼ਨੀਵਾਰ ਰਾਤ ਹੋਏਗਾ। ਫਿਰ ਐਤਵਾਰ।